ਸਤਿ ਸ਼੍ਰੀ ਅਕਾਲ, ਜਗਬਾਣੀ ਟੀਵੀ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਪ੍ਰੋਗਰਾਮ ਜਨਤਾ ਦੀ ਸੱਚ ਸਵਾਗਤ। ਅੱਜ ਇਸ ਪ੍ਰੋਗਰਾਮ ਦੇ ਤਹਿਤ ਅਸੀਂ ਪਹੁੰਚੇ ਹਾਂ ਵਿਧਾਨ ਸਭਾ ਹਲਕਾ ਲੁਧਿਆਣਾ ਵੈਸਟ ਵਿਖੇ, ਜਿੱਥੇ ਕਿ ਰਸਮੀ ਤੌਰ ਤੇ ਬੇਸ਼ੱਕ ਅਜੇ ਚੋਣਾਂ ਦਾ ਐਲਾਨ ਨਹੀਂ ਹੋਇਆ ਹੈ, ਪਰ ਤਿਆਰੀਆਂ ਉਮੀਦਵਾਰਾਂ ਨੇ ਵਿੱਢ ਦਿੱਤੀਆਂ ਨੇ। ਅੱਜ ਜਨਤਾ ਦੀ ਸੱਥ ਦੇ ਵਿੱਚ ਗੱਲਬਾਤ ਕਰਨਗੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ, ਜਿਹੜੇ ਕਿ ਰਾਜ ਸਭਾ ਦੇ ਮੈਂਬਰ ਵੀ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਬਾਈ ਇਲੈਕਸ਼ਨ ਦੇ ਵਿੱਚ ਤਿਆਰੀ ਕਿਸ ਤਰ੍ਹਾਂ ਦੀ ਹੈ, ਲੋਕਾਂ ਦੇ ਮੁੱਦਿਆਂ ਤੇ ਕਿਸ ਤਰ੍ਹਾਂ ਖਰੇ ਉਤਰਨਗੇ ਔਰ ਆਪਣੀ ਸਰਕਾਰ ਦੇ 3.25 ਸਾਲ ਦੇ ਕਾਰਜਕਾਲ ਦੇ ਬਾਰੇ ਉਹ ਕੀ ਜਵਾਬ ਦਿੰਦੇ ਨੇ। ਅਰੋੜਾ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਸ਼ੁਕਰੀਆ ਜੀ।
ਅਰੋੜਾ ਸਾਹਿਬ, ਸਭ ਤੋਂ ਪਹਿਲਾ ਸਵਾਲ, ਕਹਿੰਦੇ ਬੰਦੇ ਦੇ ਕੰਨ ਕਦੀ ਬੰਦੇ ਨੂੰ ਝੂਠ ਨਹੀਂ ਬੋਲਦੇ। 3.25 ਸਾਲਾਂ ਦੀ ਕਾਰਗੁਜ਼ਾਰੀ, ਲੋਕਾਂ 'ਚ ਜਾ ਰਹੇ ਹੋ, ਕੀ ਲੱਗਦਾ ਸਰਕਾਰ ਤੋਂ ਖੁਸ਼ ਹੈਗੇ ਆ?
ਬਿਲਕੁਲ ਖੁਸ਼ ਹੈਗੇ ਜੀ। ਗੱਲ ਇਹ ਹੈ ਕਿ ਤੁਸੀਂ 3.25 ਸਾਲ ਨੂੰ ਕੰਪੇਅਰ ਕਰਨਾ ਹੈ ਪਿਛਲੇ 70 75 ਸਾਲਾਂ ਨਾਲ ਵੀ ਇਹ 3.25 ਸਾਲਾਂ 'ਚ ਕੀ ਹੋਇਆ। ਇਹੋ ਜਿਹੇ ਕੰਮ ਇਹ 3 ਸਾਲਾਂ 'ਚ ਹੋਏ ਆ ਜਿਹੜੇ ਕੋਈ 15 ਸਾਲ ਦਾ ਨਹੀਂ ਹੋਇਆ ਸੀ, ਕੋਈ 25 ਸਾਲ ਦਾ ਨਹੀਂ ਹੋਇਆ ਸੀ, ਕੋਈ 50 ਸਾਲ ਦਾ ਨਹੀਂ ਹੋਇਆ। ਕਈ ਕੰਮ ਆਜ਼ਾਦੀ ਤੋਂ ਬਾਅਦ ਨਹੀਂ ਹੋਏ ਸੀ, ਉਹ 3 ਸਾਲਾਂ 'ਚ ਹੋਏ ਆ। ਕਈ 3 ਸਾਲਾਂ 'ਚ ਹੋਏ ਆ, ਕਈ ਜਦੋਂ ਮੈਂ ਇੱਥੇ ਆ ਕੇ ਸੰਭਾਲਿਆ ਆਪਣਾ, ਮਤਲਬ ਜਦੋਂ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਵੀ ਤੁਸੀਂ ਵੈਸਟ ਤੋਂ ਲੜਨਾ ਹੈ, 2 ਮਹੀਨਿਆਂ 'ਚ ਇਹੋ ਜਿਹੇ ਕੰਮ ਹੋਏ ਜਿਹੜੇ 50 50 60 60 ਸਾਲਾਂ ਤੋਂ ਨਹੀਂ ਹੋਏ।
ਅਰੋੜਾ ਸਾਹਿਬ, ਤੁਸੀਂ ਵੈਸਟ ਤੋਂ ਲੜਨ ਦੀ ਗੱਲ ਕੀਤੀ ਹੈ, ਇਹ ਸਵਾਲ ਖੜਾ ਹੋ ਰਿਹਾ, ਕਹਿੰਦੇ ਕਿ ਰਾਜ ਸਭਾ ਦੇ ਮੈਂਬਰ ਨੂੰ ਬਾਈ ਇਲੈਕਸ਼ਨ ਲੜਾਈ ਜਾ ਰਹੀ ਹੈ, ਕਹਿੰਦੇ ਆਪਣੇ ਸਿਆਸੀ ਆਕਾਵਾਂ ਦੇ ਲਈ ਧੱਕੇ ਨਾਲ ਅਰੋੜਾ ਸਾਹਿਬ ਤੋਂ ਸੀਟ ਖਾਲੀ ਕਰਵਾਈ ਜਾ ਰਹੀ ਹੈ।
ਸੋਢੀ ਸਾਹਿਬ, ਗੱਲ ਇਹ ਹੈ ਕਿ ਮੈਂ ਇਕੱਲਾ ਤਾਂ ਐਮਪੀ ਪੰਜਾਬ 'ਚ ਹੈ ਨਹੀਂ ਸੀ, 7 ਰਾਜ ਸਭਾ ਦੇ ਐਮਪੀ ਸੀ। ਜੇ ਤੁਸੀਂ ਕਹੋ ਕਿ ਉਹਨਾਂ ਨੇ ਮੈਨੂੰ ਚੁਣਿਆ ਕਿ ਮੈਂ ਇਲੈਕਸ਼ਨ ਲੜਾਂ ਔਰ ਕੋਈ ਰਾਜ ਸਭਾ ਦੀ ਸੀਟ ਖਾਲੀ ਹੋ ਜੂ ਤੇ ਕਿਸੇ ਹੋਰ ਨੇ ਬਣਨਾ, ਗੱਲ ਇਹ ਹੈ ਕਿ ਸੱਤਾ ਚੋਂ ਕਿਸੇ ਨੂੰ ਕਹਿ, ਮੈਨੂੰ ਹੀ ਕਹਿ ਦਿੰਦੇ, ਮੈਨੂੰ ਵਿਧਾਨ ਸਭਾ ਲੜਾਉਣ ਦੀ ਲੋੜ ਨਹੀਂ, ਮੈਂ ਰਿਜ਼ਾਈਨ ਕਰ ਦਿੰਦਾ, ਕੋਈ ਵੀ ਆ ਜਾਂਦਾ। ਇਹ ਤਾਂ ਦੇਖੋ ਕਿਸੇ ਨੂੰ ਪਤਾ ਥੋੜੀ ਨਾ ਸੀ ਕਿ ਗੋਗੀ ਸਾਡਾ ਭਰਾ ਜਿਹੜਾ ਐਮਐਲਏ ਸੀ, ਉਹ ਇੱਕ ਅਨਫੋਰਚੂਨੇਟ ਇਨਸੀਡੈਂਟ 'ਚ ਚਲੇ ਜਾਊਗਾ ਔਰ ਬਾਈ ਇਲੈਕਸ਼ਨ ਹੋ ਜਾਣਗੇ। ਉਹਨਾਂ ਨੇ ਮੈਨੂੰ ਚੁਣਿਆ, ਮੇਰੇ ਕੰਮ ਦੇਖ ਕੇ ਚੁਣਿਆ, ਪਿਛਲੇ 3 ਸਾਲ 'ਚ ਜੋ ਮੈਂ ਕੀਤੇ ਆ ਉਹਨਾਂ ਨੇ ਮੇਰੀ ਡਿਊਟੀ ਲਾਈ। ਮੇਰੇ ਤਾਂ 3 ਸਾਲ ਹੋਰ ਰਾਜ ਸਭਾ 'ਚ ਪਏ ਸੀ, ਮੈਂ ਤਾਂ ਜ਼ਿੰਦਗੀ 'ਚ ਨਹੀਂ ਸੋਚਿਆ ਸੀ ਕਿ ਮੈਂ ਇਲੈਕਸ਼ਨ ਲੜੂੰਗਾ, ਨਾ ਲੜਿਆ ਤੇ ਨਾ ਲੜੂੰਗਾ, ਪਰ ਹੁਣ ਜੇ ਪਾਰਟੀ ਦਾ ਹੁਕਮ ਹੋ ਜੇ ਮੰਨਣਾ ਪੈਂਦਾ।
ਪਾਰਟੀ ਦੇ ਹੁਕਮ ਨੂੰ ਅਰੋੜਾ ਸਾਹਿਬ ਖੁਸ਼ਕਿਸਮਤੀ ਮੰਨਦੇ ਹੋ ਜਾਂ ਬਦਕਿਸਮਤੀ ਲੱਗਦੀ ਹੈ?
ਦੇਖੋ, ਜੋ ਵੀ ਜ਼ਿੰਦਗੀ 'ਚ ਆ ਜਾਏ ਉਹਨੂੰ ਖੁਸ਼ਕਿਸਮਤੀ ਸਮਝਣਾ ਚਾਹੀਦਾ, ਚਾਹੇ ਪਾਰਟੀ ਦਾ ਹੁਕਮ ਹੈ, ਚਾਹੇ ਰੱਬ ਦਾ ਹੁਕਮ ਹੈ, ਚਾਹੇ ਫੈਮਿਲੀ ਦਾ ਹੁਕਮ ਹੈ, ਕੋਈ ਵੀ ਹੁਕਮ ਹੋਵੇ।
ਜੀ।